ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ ਆਪਾਂ LAADLIYA ਵੀਡੀਓ ਬਾਰੇ। ਸੋ ਗੁਰਪ੍ਰੀਤ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਮੰਨੂ ਦੇ ਵਿੱਚ ਰੱਬ ਵੱਲੋਂ ਹੀ ਇੱਕ ਸ਼ਕਤੀ ਆ ਤੇ ਉਸਦੀ ਕਹੀ ਹੋਈ ਗੱਲ ਹਰ ਇੱਕ ਸੱਚ ਹੁੰਦੀ ਆ, ਕਿਉਂਕਿ ਗੁਰਪ੍ਰੀਤ ਸ਼ੁਰੂ ਤੋਂ ਹੀ ਮੰਨੂ ਤੇ ਬਿਲਕੁਲ ਯਕੀਨ ਨਹੀਂ ਕਰਦਾ ਤੇ ਹਮੇਸ਼ਾ ਉਸਨੂੰ ਕਾਲੀ ਜ਼ਬਾਨ ਵਾਲੀ ਹੀ ਕਹਿੰਦਾ ਸੀ, ਪਰ ਅੱਜ ਉਹ ਆਪਣੇ ਅੱਖੀਂ ਵੇਖ ਕੇ ਇੰਨਾ ਹੈਰਾਨ ਕਿਉਂ ਹੁੰਦਾ ਹੈ? ਸੋ ਆਪਾਂ ਇਹ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਕਰਾਂਗੇ, ਇਸ ਕਰਕੇ ਤੁਸੀਂ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਮੰਨੂ ਤੇ ਰੱਜੋ ਤੇ ਉਸਦੇ ਮਾਸੜ ਜੀ ਆਏ ਹੁੰਦੇ ਨੇ ਤੇ ਹੁਣ ਉਹ ਜਾਣ ਲਈ ਤਿਆਰ ਹੋ ਜਾਂਦੇ ਨੇ ਤੇ ਉਧਰੋਂ ਗੁਰਪ੍ਰੀਤ ਵੀ ਆ ਜਾਂਦਾ ਹੈ, ਕਿਉਂਕਿ ਗੁਰਪ੍ਰੀਤ ਨੂੰ ਬਹੁਤ ਗੁੱਸਾ ਚੜ੍ਹ ਰਿਹਾ ਹੁੰਦਾ ਹੈ ਕਿ ਮੈਂ ਮੰਨੂ ਨੂੰ ਜਲਦੀ ਤੋਂ ਜਲਦੀ ਇੱਥੋਂ ਵਾਪਸ ਭੇਜ ਦੇਵਾਂ, ਪਰ ਉਸਨੂੰ ਨਹੀਂ ਪਤਾ ਸੀ ਕਿ ਮੰਨੂ ਦੇ ਵਿੱਚ ਕੋਈ ਇਹੋ ਜਿਹੀ ਵੀ ਸ਼ਕਤੀ ਹੈ ਕਿ ਜਿਸ ਨਾਲ ਉਹ ਦੂਜਿਆਂ ਦਾ ਇਲਾਜ ਕਰ ਸਕਦੀ ਆ। ਇਹ ਗੱਲ ਉਸਨੂੰ ਤਾਂ ਪਤਾ ਲੱਗਦੀ ਆ ਜਦ ਉਹਨਾਂ ਦੇ ਪਿੰਡ ਦੀ ਗੁਆਂਢਣ, ਜਾਣੀ ਕਿ ਮੰਨੂ ਦੇ ਨਾਨਕਿਆਂ ਦੀ ਗੁਆਂਢਣ, ਮੰਨੂ ਦੇ ਪਿੰਡ ਪਹੁੰਚ ਜਾਂਦੀ ਆ ਪੁੱਛ ਕੇ, ਕਿਉਂਕਿ ਉਹ ਪਹਿਲਾਂ ਮੰਨੂ ਦੀ ਮਾਸੀ ਦੇ ਪਿੰਡ ਜਾਂਦੀ ਆ। ਜਦ ਉਸਨੂੰ ਪਤਾ ਲੱਗਦਾ ਹੈ ਕਿ ਮੰਨੂ ਤੇ ਉਸਦੀ ਮਾਸੀ ਮਾਸੜ ਇੱਥੇ ਨਹੀਂ ਹੈਗੇ, ਤਾਂ ਫਿਰ ਉਹ ਸਿੱਧੀ ਮੰਨੂ ਦੇ ਪਿੰਡ ਹੀ ਆ ਜਾਂਦੀ ਆ। ਤੇ ਇਹ ਗੱਲ ਗੁਰਪ੍ਰੀਤ ਨੂੰ ਪਤਾ ਨਹੀਂ ਹੁੰਦਾ। ਜਦ ਉਹ ਘਰ ਆਉਂਦਾ ਏ ਤੇ ਉਹਨਾਂ ਨੂੰ ਵੇਖ ਕੇ ਹੈਰਾਨ ਹੁੰਦਾ ਏ ਤੇ ਪੁੱਛਦਾ ਏ ਕਿ ਇਹ ਕੌਣ ਨੇ, ਤੇ ਉਹ ਸਾਰਾ ਕੁਛ ਦੱਸਦੀ ਆ ਕਿ ਸਾਡੀ ਕੁੜੀ ਤੇ ਮੇਰੀ ਦੋਹਤੀ ਨੂੰ ਮੰਨੂ ਤੋਂ ਹੀ ਫਰਕ ਪਿਆ ਏ, ਕਿਉਂਕਿ ਮੰਨੂ ਨੇ ਉਸਦਾ ਇਲਾਜ ਕੀਤਾ ਸੀ ਤੇ ਹੁਣ ਉਹ ਬਿਲਕੁਲ ਠੀਕ ਨੇ। ਇਹ ਤਾਂ ਇੱਕ ਰੱਬੀ ਰੂਪ ਆ ਤੇ ਇਸ ਵਿੱਚ ਤਾਂ ਕੋਈ ਸ਼ਕਤੀ ਆ, ਜਿਹੜੀ ਗੱਲ ਇਹ ਕਰਦੀ ਆ ਉਹ ਸੱਚ ਹੋ ਜਾਂਦੀ ਆ, ਅਸੀਂ ਤਾਂ ਅਜਮਾ ਕੇ ਦੇਖ ਲਿਆ। ਇਹ ਸਾਰੀਆਂ ਗੱਲਾਂ ਸੁਣ ਕੇ ਗੁਰਪ੍ਰੀਤ ਬੜਾ ਹੈਰਾਨ ਹੁੰਦਾ ਏ, ਉਸਨੂੰ ਯਕੀਨ ਨਹੀਂ ਹੁੰਦਾ ਤੇ ਉਹ ਸੋਚਦਾ ਏ ਕਿ ਮੰਨੂ ਜਿਹੜੀ ਗੱਲ ਕਹਿੰਦੀ ਹੋ ਤਾਂ ਉਹ ਸੱਚ ਹੀ ਜਾਂਦੀ ਆ, ਪਰ ਹਮੇਸ਼ਾ ਉਸਨੂੰ ਕਾਲੀ ਜ਼ਬਾਨ ਵਾਲੀ ਕਹਿ ਕੇ ਆਪਾਂ ਘਰੋਂ ਕੱਢ ਦਿੰਦੇ ਸੀ, ਪਰ ਮੰਨੂ ਦੇ ਇੱਕ ਕੋਈ ਰੱਬੀ ਰੂਪ ਹੀ ਨਿਕਲਿਆ। ਸੋ ਗੁਰਪ੍ਰੀਤ ਨੂੰ ਪਹਿਲਾਂ ਤਾਂ ਲੱਗਦਾ ਏ ਕਿ ਸ਼ਾਇਦ ਇਹਨਾਂ ਨੂੰ ਕੋਈ ਗਲਤਫਹਿਮੀ ਹੀ ਹੋਈ ਹੋਵੇ, ਪਰ ਮੰਨੂ ਜਿਹੜੀਆਂ ਜਿਹੜੀਆਂ ਗੱਲਾਂ ਕਹਿੰਦੀ ਆ ਹਮੇਸ਼ਾ ਸੱਚ ਹੁੰਦੀਆਂ ਨੇ ਤੇ ਗੁਰਪ੍ਰੀਤ ਉਹਨਾਂ ਗੱਲਾਂ 'ਤੇ ਵਿਚਾਰ ਕਰਦਾ ਤੇ ਸੋਚਦਾ ਏ ਕਿ ਇਸਨੇ ਜੋ ਜੋ ਅੱਜ ਤੱਕ ਕਿਹਾ ਉਹ ਗੱਲਾਂ ਸੱਚ ਨੇ। ਤੇ ਫਿਰ ਉਹ ਇਹ ਵੀ ਪੁੱਛਦਾ ਏ ਕਿ ਤੂੰ ਦੱਸ, ਤੇਰੇ ਵੀਰਾ ਆਏਗਾ ਜਾਂ ਭੈਣ? ਤਾਂ ਅੱਗੋਂ ਕਹਿੰਦੀ ਆ, ਇੱਕ ਨਹੀਂ ਮੇਰੀਆਂ ਦੋ ਭੈਣਾਂ ਆਉਣਗੀਆਂ। ਇਹ ਗੱਲ ਸੁਣ ਕੇ ਗੁਰਪ੍ਰੀਤ ਨੂੰ ਬੜਾ ਗੁੱਸਾ ਚੜ੍ਹਦਾ ਏ ਤੇ ਉਹ ਕਹਿੰਦਾ ਏ ਕਿ ਇਸਨੇ ਫੇਰ ਉਹੀ ਗੱਲ ਕਰ ਦਿੱਤੀ ਜਿਹੜੀ ਗੱਲ ਤੋਂ ਮੈਨੂੰ ਡਰ ਲੱਗਦਾ ਸੀ। ਪਰ ਉੱਧਰੋਂ ਰੋਜੀ ਬੋਲਣ ਲੱਗ ਜਾਂਦੀ ਆ ਤੇ ਕਹਿੰਦੀ ਆ ਕਿ ਜਿਹੜਾ ਕੋਈ ਬੰਦਾ ਸੱਚੀ ਗੱਲ ਦੱਸ ਦੇਵੇ ਤੁਸੀਂ ਉਸਨੂੰ ਮਾੜਾ ਕਿਉਂ ਕਹਿੰਦੇ ਹੋ? ਤੁਸੀਂ ਸਾਈਂ ਜੀ ਕੋਲ ਵੀ ਤਾਂ ਇਹੀ ਗੱਲਾਂ ਪੁੱਛਣ ਲਈ ਜਾਂਦੇ ਹੋ, ਜੇਕਰ ਉਹ ਤੁਹਾਨੂੰ ਪਹਿਲਾਂ ਗੱਲਾਂ ਦੱਸ ਦਿੰਦਾ ਏ ਤੇ ਫੇਰ ਤੁਸੀਂ ਉਸਨੂੰ ਮੰਨਦੇ ਜੋ, ਜੇ ਉਹ ਨਾ ਦੱਸੇ ਤੇ ਫੇਰ? ਹੁਣ ਵੀ ਤੁਸੀਂ ਇਸੇ ਕਰਕੇ ਗਏ ਸੀ, ਉਸਨੇ ਜੇ ਕਹਿ ਦਿੱਤਾ ਕਿ ਇਹ ਹੁਣ ਕੰਮ ਨਹੀਂ ਹੋਣਾ ਤੇ ਤੁਸੀਂ ਉਸਦੇ ਲਈ ਉਪਾਅ ਕਰ ਰਹੇ ਹੋ, ਪਰ ਇਹ ਤਾਂ ਪਰਮਾਤਮਾ ਦੀ ਦੇਣ ਆ, ਜੋ ਪਰਮਾਤਮਾ ਨੇ ਲਿਖਿਆ ਉਹੀ ਹੋਣਾ ਏ ਤੇ ਤੁਸੀਂ ਇਸ ਵਿੱਚ ਮੰਨੂ ਨੂੰ ਕਾਹਤੋਂ ਦੋਸ਼ ਦਿੰਦੇ ਹੋ? ਉਹ ਤਾਂ ਇੱਕ ਸੱਚ ਹੀ ਦੱਸਦੀ ਆ। ਪਰ ਗੁਰਪ੍ਰੀਤ ਨੂੰ ਗੁੱਸਾ ਲੱਗਦਾ ਏ ਕਿ ਇਸਨੇ ਇਹ ਗੱਲ ਕਿਹੜੀ ਗੱਲੋਂ ਮੂੰਹੋਂ ਕੱਢੀ, ਪਰ ਉਸਨੂੰ ਯਕੀਨ ਵੀ ਹੁੰਦਾ ਏ ਕਿ ਮੰਨੂ ਦੀਆਂ ਕਈਆਂ ਗੱਲਾਂ ਸੱਚ ਹੁੰਦੀਆਂ ਨੇ।
ਤੇ ਪਹਿਲਾਂ ਉਹ ਉਸਨੂੰ ਕਾਲੀ ਜ਼ਬਾਨ ਵਾਲੀ ਸੋਚਦਾ ਸੀ, ਪਰ ਹੁਣ ਉਸਦੇ ਦਿਮਾਗ ਵਿੱਚ ਆਉਂਦਾ ਹੈ ਕਿ ਕੁਛ ਨਾ ਕੁਛ ਤਾਂ ਜ਼ਰੂਰ ਹੈ ਇਸ ਕੁੜੀ ਵਿੱਚ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।